ਇੱਕ ਵਾਰੀ ਮੈਂ ਫਾਰਮ ਤੋਂ ਆਇਆ ਯੂਪੀ ਤੋਂ, ਤੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਪਿੰਡ ਵੱਲ ਦੀ ਹੋ ਗਿਆ ਵੀ ਪਿੰਡ ਵੱਲ ਦੀ ਲੰਘ ਚੱਲੇ। ਉੱਥੇ ਬੱਸ ਆਉਣ 'ਚ ਦੇਰ ਸੀ ਤੇ ਮੈਂ ਟਾਹਲੀ ਦੇ ਥੱਲੇ ਖੜਾ ਸੀ। ਉੱਥੇ ਉਹ ਰਾਮ ਗੋਪਾਲ ਲਾਲਾ ਵੀ ਮੰਜੀ ਤੇ ਪਿਆ, ਤਖਤ ਪੋਸ਼ ਡਾਇਆ ਹੋਇਆ ਉਹਨੇ, ਚੱਕੀ ਸੀ ਉਹਦੀ ਉੱਥੇ। ਮੈਨੂੰ ਕਹਿੰਦਾ ਕਿੱਥੋਂ ਆਇਆ? ਮੈਂ ਕਿਹਾ ਰਾੜੇ ਸਾਹਿਬ ਤੇ। ਜਦ ਮੈਂ ਰਾੜੇ ਸਾਹਿਬ ਦਾ ਨਾਂ ਲਿਆ ਰੋਣ ਲੱਗ ਗਿਆ, ਰੋਈ ਜਾਵੇ। ਮੈਂ ਕਿਹਾ ਇਹਨੂੰ ਕੀ ਹੋ ਗਿਆ? ਮੈਂ ਕੋਲ ਜਾ ਕੇ ਬਹਿ ਗਿਆ। ਮੈਂ ਕਿਹਾ ਲਾਲਾ ਜੀ ਬੜਾ ਵੈਰਾਗ ਆ ਗਿਆ ਤੈਨੂੰ। ਕਹਿੰਦਾ ਮੇਰੇ ਭਗਵਾਨ ਕੋਲੋਂ ਆਇਆ ਤੁਸੀਂ। ਮੈਂ ਕਿਹਾ ਇੰਨੀ ਸ਼ਰਧਾ ਤੇਰੇ? ਉਹਦੇ ਸਹੁਰੇ ਸੀਗੇ ਕੰਨ ਸੀ, ਨਾਲ ਲੱਗਦਾ ਰਾੜੇ ਸਾਹਿਬ ਦੇ ਪਿੰਡ ਹੈ। ਮੈਂ ਕਿਹਾ ਬਹੁਤ ਵੈਰਾਗ ਹੈ। ਮੈਂ ਆਪਣੇ ਅੰਦਰ ਝਾਤੀ ਮਾਰੀ ਵੀ ਸਾਸੀ ਤਾਂ ਨਾਂ ਲਏ ਤੇ ਰੋਂਦੇ ਹੀ ਨਹੀਂ ਆ, ਸਾਨੂੰ ਤਾਂ ਕੋਈ ਨਹੀਂ ਵੈਰਾਗ ਆਉਂਦਾ। ਵੀ ਮੈਂ ਹੁਣ ਉੱਥੋਂ ਆਇਆ, ਮੈਨੂੰ ਹੁਣ ਨਹੀਂ ਮੇਰੇ ਤੇ ਅਸਰ ਹੋਇਆ, ਮੈਂ ਤਾਂ ਚੰਗਾ ਭਲਾ, ਇਹ ਵਿਚਾਰਾ ਰੋ ਰਿਹਾ। ਉਹਨੂੰ ਬੁਲਾਇਆ, ਬੁਲਾ ਕੇ ਮੈਂ ਕਿਹਾ ਸੇਠ ਜੀ ਕੀ ਗੱਲ ਹੈ? ਸੇਠ ਹੈ ਚੰਗਾ ਵਧੀਆ ਸੀਗਾ। ਮੈਂ ਕਿਹਾ ਤੂੰ ਭਗਵਾਨ ਕਿਵੇਂ ਕਹਿਣ ਲੱਗ ਗਿਆ ਉਹਨਾਂ ਨੂੰ? ਕਹਿੰਦਾ ਮੈਂ ਤਾਂ ਨਾ ਹੁਣ ਰਾਮ ਨੂੰ ਮੰਨਦਾ, ਨਾ ਕ੍ਰਿਸ਼ਨ ਨੂੰ ਮੰਨਦਾ, ਨਾ ਕਿਸੇ ਹੋਰ ਨੂੰ ਮੰਨਦਾ, ਮੈਂ ਤਾਂ ਉਹਨਾਂ ਨੂੰ ਹੀ ਮੰਨਦਾ। ਮੈਂ ਕਿਹਾ ਗੱਲ ਕੀ ਹੋਈ? ਕਹਿੰਦਾ ਗੱਲ ਇਹ ਹੋਈ, ਮੈਂ ਬਿਮਾਰ ਹੋ ਗਿਆ, ਬਿਮਾਰ ਹੋ ਕੇ ਮੈਂ ਮਰ ਗਿਆ। ਮਰਿਆ ਤਾਂ ਕਹਿੰਦਾ ਰੱਬ ਦਾ ਨਾਂ ਨਹੀਂ ਸੀ ਕਦੇ ਲਿਆ, ਕਦੇ ਦਾਨ ਨਹੀਂ ਸੀ ਕੀਤਾ। ਕਹਿੰਦਾ ਜਮਦੂਤ ਆ ਗਏ ਲੈਣ। ਮੈਂ ਤਾਂ ਡਰ ਗਿਆ ਬਹੁਤ। ਕਹਿੰਦਾ ਮੈਨੂੰ ਫੜ ਲਿਆ ਜਮਦੂਤਾਂ ਨੇ, ਤੇ ਇੱਧਰ ਮੈਨੂੰ ਘਰਦਿਆਂ ਨੇ ਚੱਕ ਕੇ ਭੁੰਜੇ ਲਾਤਾ ਵੀ ਮਰਿਆ ਹੋਇਆ ਬੰਦਾ ਮਰ ਗਿਆ, ਇਹ ਤਾਂ ਥੱਲੇ ਲਾ ਲਓ। ਤੇ ਉਧਰਲੇ ਪਾਸੇ ਕਹਿੰਦਾ ਮੈਂ ਬਹੁਤ ਧਿਆਇਆ, ਕਦੇ ਕਿਸੇ ਨੂੰ ਧਿਆਉਣਾ, ਕਦੇ ਕਿਸੇ ਨੂੰ ਧਿਆਉਣਾ, ਕੋਈ ਨਹੀਂ ਆਉਂਦਾ। ਫੇਰ ਕਹਿੰਦਾ ਮੇਰੇ ਧਿਆਨ 'ਚ ਆ ਗਿਆ ਵੀ ਮੈਂ ਜਦ ਜਾਂਦਾ ਹੁੰਦਾ ਸੀ ਉਹ ਮਹਾਂਪੁਰਸ਼ ਬੈਠੇ ਹੁੰਦੇ ਕੁਰਸੀ ਤੇ, ਤੇ ਮੈਂ ਵੀ ਕਦੇ ਕਦੇ ਨਮਸਕਾਰ ਕਰ ਦਿੰਦਾ ਸੀ। ਮੈਂ ਕਹਿੰਦਾ ਧਿਆਇਆ, ਮੈਂ ਕਿਹਾ ਵੀ ਮਹਾਂਪੁਰਸ਼ੋ ਤੁਹਾਡਾ ਸਤਸੰਗ ਨਹੀਂ ਸੁਣਿਆ ਕਦੇ, ਮੈਂ ਤੁਹਾਡੇ ਨਾਲ ਨੇੜੇ ਦਾ ਸੰਪਰਕ ਪੈਦਾ ਨਹੀਂ ਕਰਿਆ, ਕਿਰਪਾ ਕਰੋ ਮੇਰੀ ਲਾਜ ਰੱਖੋ, ਇੰਨੀ ਉਹ ਰੱਖ ਲਓ, ਮੈਂ ਤੁਹਾਡੇ ਦਰਸ਼ਨ ਕਰਕੇ ਜਾਂਦਾ ਹੁੰਦਾ। ਤੇ ਮੈਂ ਸਾਧ ਦੇ ਦਰਸ਼ਨ ਦਾ ਬਹੁਤ ਬੜਾ ਮਹਾਤਮ ਸੁਣਿਆ, ਗੀਤਾ ਵਿੱਚ ਵੀ ਆਉਂਦਾ। ਕਹਿੰਦਾ ਮੇਰੀ ਹੈਰਾਨੀ ਦੀ ਹੱਦ ਨਾ ਰਹੀ, ਉਸੇ ਵੇਲੇ ਆ ਕੇ ਪ੍ਰਗਟ ਹੋ ਗਏ। ਉਹ ਜਮਦੂਤਾਂ ਨੂੰ ਕਹਿਣ ਲੱਗੇ ਉਹ ਤੁਸੀਂ ਇਹਨੂੰ ਕਿਉਂ ਫੜਿਆ? ਕਹਿੰਦੇ ਇਹਦੀ ਉਮਰ ਪੂਰੀ ਹੋ ਗਈ। ਮਹਾਰਾਜ ਕਹਿੰਦੇ ਛੱਡੋ ਇਹਨੂੰ, ਇਹਦੇ ਤਾਂ ਅਜੇ 6-7 ਸਾਲ ਹੋਰ ਰਹਿੰਦੇ ਨੇ। ਕਹਿੰਦਾ ਮੈਂ ਉੱਥੇ ਸਾਰੀ ਉਹ ਜ਼ਮੀਨ ਸਣੇ ਬਾਗ, ਆਪਣੇ ਬਾਗ ਲੱਗਿਆ ਸੀ ਸਾਡੇ ਖੂਹ ਦੇ ਨਾਲ ਸੀਗਾ। ਕਹਿੰਦਾ ਮੈਂ ਭੇਟਾ ਕਰਤੀ ਸਾਰੀ, ਭੇਟਾ ਕਰਕੇ ਮੈਨੂੰ ਇੱਕਦਮ ਮੇਰੀ ਰੂਹ ਪਾਤੀ, ਰੂਹ ਪੈਂਦੀ ਸਾਰ ਮੇਰੇ ਨੇਤਰ ਖੁੱਲ ਗਏ ਤੇ ਮੈਂ ਉੱਠ ਕੇ ਬਹਿ ਗਿਆ। ਧਾ ਪਿੰਜਰ ਪਿਆ ਹੋਇਆ, ਕਹਿੰਦਾ ਬੰਦ ਹੋ ਗਿਆ। ਕਹਿੰਦੇ ਜਿਉਂਦਾ ਹੋ ਗਿਆ, ਦੇਖੋ ਦੇਖੋ ਦੇਖੋ। ਘਰ ਵਾਲੀ ਆਈ ਮੇਰੀ, ਕਹਿਣ ਲੱਗੇ ਜਿਉਂਦੇ ਹੋ ਗਏ ਤੁਸੀਂ, ਬਹੁਤ ਚੰਗਾ ਹੋਇਆ। ਕਹਿੰਦੇ ਮੈਂ ਜਿਉਂਦਾ ਤਾਂ ਹੋ ਗਿਆ, ਹੁਣ ਗੱਲ ਸੁਣ ਲੈ, ਮੈਂ ਅਰਥੀ ਤੋਂ ਨਹੀਂ ਉੱਠਣਾ ਜਦ ਤਾਈਂ ਤੂੰ ਮੇਰੀ ਬਾਤ ਨਾਲ ਹਾਂ ਨਹੀਂ ਕਰਦੀ, ਨਹੀਂ ਮੈਂ ਤੂੰ ਮਰਿਆ ਹੀ ਚੰਗਾ। ਕਹਿੰਦੀ ਕੀ ਹੋ ਗਿਆ? ਕਹਿੰਦਾ ਮੈਨੂੰ ਰਾੜੇ ਵਾਲੇ ਮਹਾਂਪੁਰਸ਼ ਉਹਨਾਂ ਨੇ ਜਮਦੂਤਾਂ ਤੋਂ ਛਡਾਇਆ ਤੇ ਮੈਂ ਸਾਰੀ ਜਾਇਦਾਦ ਉਹਨਾਂ ਦੇ ਨਾਂ ਲਾਇਆ ਆ। ਇੱਕ ਲੜਕੀ, ਉਹ ਲੜਕੀ ਸੀ, ਲੜਕਾ ਨਹੀਂ ਸੀ ਉਹਦੇ। ਉਹ ਕਹਿੰਦੀ ਤੂੰ ਚਾਹੀਦਾ ਜਾਇਦਾਦ ਵੱਲ ਨਾ ਹੁਣ ਤੂੰ ਸੋਚ। ਉਹ ਕਹਿੰਦਾ ਮੈਂ ਮੱਥਾ ਟੇਕ ਦੇਣਾ, ਮੈਨੂੰ ਫੇਰ ਰੋਕੀ ਨਾ, ਐਵੇਂ ਕਿਣ ਕਿਣ ਨਾ ਕਰੀ। ਮੈਂ ਜਿੱਦਣ ਤੁਰ ਕੇ ਚਲਿਆ ਗਿਆ ਰਾੜੇ ਸਾਹਿਬ, ਉੱਦਣ ਮੈਂ ਸਾਰੀ ਜਾਇਦਾਦ ਉੱਥੇ ਨਮਸਕਾਰ ਕਰ ਦੇਣੀ ਹੈ, ਮੱਥਾ ਟੇਕ ਦੇਣਾ। ਕਹਿੰਦਾ ਸਵਾ ਮਹੀਨੇ ਦੇ ਬਾਅਦ ਮੈਂ ਤੁਰਨ ਲੱਗ ਗਿਆ। ਤੁਰਦਾ ਮੈਂ ਮਹਾਰਾਜ ਜੀ ਕੋਲ ਗਿਆ, ਬੜਾ ਮੇਰੇ ਮਨ 'ਚ ਵਿਰਾਗ ਵੀ ਮੈਨੂੰ ਉੱਥੋਂ ਛਡਾ ਲਿਆ ਜਿੱਥੋਂ ਕੋਈ ਨਹੀਂ ਛਡਾ ਸਕਦਾ, ਕਿਉਂਕਿ ਐਸਾ gurbani 'ਚ ਹੁਕਮ ਹੈ, ਉੱਥੇ ਹੱਥ ਨਾ ਉਪੜੇ, ਕੂਕ ਨਾ ਸੁਣੀਐ ਪੁਕਾਰ, ਉੱਥੇ ਸਤਿਗੁਰ ਬੇਲੀ ਹੋਵੇ ਕੱਢ ਲਏ ਅੰਤੀ ਵਾਰ। ਕਿਸੇ ਦਾ ਹੱਥ ਨਹੀਂ ਉੱਥੇ ਪਹੁੰਚਦਾ, ਜੇ ਪਹੁੰਚਦਾ ਹੈ ਮਹਾਂਪੁਰਸ਼ਾਂ ਦਾ ਪਹੁੰਚਦਾ ਹੈ। ਸੰਤ ਬਾਬਾ ਸਾਹਿਬ ਸਿੰਘ ਜੀ ਉਹਨੇ ਸਾਹਿਬ ਵਾਲੇ ਇਸੇ ਸੰਪਰਦਾ ਚੋਂ ਆਪਨੇ ਸੁਣਿਆ ਉਹਨਾਂ ਦੇ ਬਾਰੇ ਸਾਰਾ। ਆਪ ਦੇ ਲਾਂਗਰੀ ਜਿਹੜੇ ਸ਼੍ਰੀਮਾਨ ਸੀ, ਉਹਨਾਂ ਦੀ ਮਾਤਾ ਚੜ੍ਹਾਈ ਕਰ ਗਈ। ਚੜ੍ਹਾਈ ਕਰੀ ਤਾਂ ਸਵੇਰੇ ਆ ਕਿਹਾ, ਮੈਂ ਕਹਿੰਦੇ ਬਾਬਾ ਜੀ ਲਾਭ ਆਪਣੇ ਭਾਗ ਸਿੰਘ ਦੀ ਮਾਤਾ ਚੜ੍ਹਾਈ ਕਰ ਗਈ, ਕਿਰਪਾ ਕਰੋ, ਆਪਣੀ ਸੰਗਤ ਦਾ ਸਰੀਰ ਹੈ ਤੇ ਆਪ ਕਿਰਪਾ ਕਰੋ। ਬਾਬਾ ਜੀ ਅੰਤਰ ਧਿਆਨ ਹੋਏ, ਸਾਰਾ ਦੇਖ ਲਿਆ, ਕਿਉਂਕਿ ਮਹਾਂਪੁਰਸ਼ ਜਿਹੜੇ ਸੱਚਖੰਡ ਤੱਕ ਜਾਂਦੇ ਨੇ, ਕਰਮਖੰਡ ਤਾਂ ਹੈ ਹੀ ਨੇੜੇ। ਪਹਿਲਾਂ ਕਰਮਖੰਡ ਆਉਂਦਾ ਜਿੱਥੇ ਧਰਮਰਾਜ ਦਾ ਮੰਡਲ ਹੁੰਦਾ, ਫੇਰ ਗਿਆਨਖੰਡ ਆਉਂਦਾ ਜਿੱਥੇ ਸਾਰੀ ਸ੍ਰਿਸ਼ਟੀ ਸੂਖਸ਼ਮ ਬਣਦੀ ਹੈ, ਫੇਰ ਸਰਮਖੰਡ ਆਉਂਦਾ ਜਿੱਥੋਂ ਪਰਮੇਸ਼ਰ ਦੇ ਰਸਤੇ ਤੇ ਮਾਇਆ ਤੋਂ ਉੱਤੇ ਹੋ ਕੇ ਜੀਵ ਫੇਰ ਉੱਪਰ ਨੂੰ ਚੱਲਦਾ, ਫੇਰ ਕਰਮਖੰਡ ਆਉਂਦਾ, ਫੇਰ ਸੱਚਖੰਡ ਆਉਂਦਾ। ਬਾਬਾ ਜੀ ਨੇ ਧਰਮਖੰਡ 'ਚ ਨਿਗਾਹ ਮਾਰੀ ਤੇ ਨਾਲ ਹੈਰਾਨ ਹੋਏ ਵੀ ਇਹਨੂੰ ਕਿਉਂ ਲੈ ਕੇ ਆਏ ਨੇ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਹੈ। ਇਹ ਧਰਮਰਾਜ ਨੂੰ ਤਾਂ ਹੁਕਮ ਹੈ, ਧਰਮਰਾਏ ਨੂੰ ਹੁਕਮ ਹੈ ਬਈ ਸੱਚਾ ਧਰਮ ਵਿਚਾਰ, ਦੂਜੇ ਪਾਏ ਦੁਸ਼ਟ ਆਤਮਾ ਇਹ ਤੇਰੀ ਸਰਕਾਰ। ਜਿਹੜੇ ਦ્વੈਤ ਵਿੱਚ ਵਸਦੇ ਲੋਕ ਨੇ ਇਹ ਤੇਰੇ ਕੋਲ ਆਉਣੇ ਨੇ, ਗੁਰੂ ਦੇ ਸਿੱਖ ਤਾਂ ਤੇਰੇ ਕੋਲ ਆਉਣੇ ਹੀ ਨਹੀਂ। ਜਿਹੜੇ ਗੁਰੂ ਵਾਲੇ ਨੇ ਇਹਨਾਂ ਨੇ ਗੁਰੂ ਕੋਲ ਜਾਣਾ, ਔਰ ਲੈਣ ਆਉਂਦਾ ਗੁਰੂ, ਐਸੀ ਬਾਤ ਨਹੀਂ ਹੈ। ਫਾਰਮ ਸਾਡੇ ਨਾਲ ਕਰਨਲ ਲਾਲ ਸਿੰਘ ਦਾ ਫਾਰਮ ਸੀ, ਬਹੁਤ ਸਾਰੇ ਪਟਿਆਲੇ 'ਚ ਨੌਕਰੀ ਕਰਨ ਵਾਲੇ ਜਾਣਦੇ ਨੇ ਉਹਨਾਂ ਨੂੰ। ਉਹ ਸਾਡੇ ਜੋ ਤਰਾਈ ਸਿੱਖ ਮਿਸ਼ਨ ਬਣਾਇਆ ਹੋਇਆ ਸੀ ਉਹਦੇ 'ਚ ਕਾਫੀ ਸਹਿਯੋਗ ਦਿੰਦੇ ਸੀ। ਜਦੋਂ ਮਹਾਰਾਜ ਜੀ ਗਏ ਉਸ ਵੇਲੇ ਉਹਨਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਤੇ ਸਹਿਯੋਗੀ ਹੋਣ ਕਰਕੇ ਕਾਫੀ ਨੇੜਤਾ ਸੀ। ਉਹਨਾਂ ਨਾਲ ਪ੍ਰੋਗਰਾਮ ਬਣਾਇਆ ਵੀ ਆਪਾਂ ਇਹ ਜਾਟਵਾਂ ਦੇ ਅੰਦਰ ਯੂਪੀ ਦੇ ਲੋਕਾਂ 'ਚ ਪ੍ਰਚਾਰ ਕਰੀਏ ਗੁਰੂ ਨਾਨਕ ਸਾਹਿਬ ਦਾ, ਕੋਈ ਨਹੀਂ ਇੱਥੇ ਸੰਦੇਸ਼ਾ ਦੇਣ ਵਾਲਾ ਆਉਂਦਾ, ਪੈਸੇ ਲੈ ਕੇ ਤਾਂ ਪ੍ਰਚਾਰਕ ਆਉਂਦੇ ਨੇ, ਪੈਸੇ ਦੇ ਪ੍ਰਚਾਰਕ ਨੇ ਕੀ ਆ ਕੇ ਦੱਸਣਾ, ਤੁਰਿਆ ਫਿਰਨਾ ਬਾਣਾਂ ਦੇ ਅੰਦਰ, ਉਹਨੇ ਤਾਂ ਪੈਸੇ ਜਿੱਥੋਂ ਜ਼ਿਆਦਾ ਮਿਲਣੇ ਆ ਉੱਥੇ ਜਾਣਾ।
ਪ੍ਰੋਗਰਾਮ ਬਣਾ ਲਿਆ, ਪਰ ਕੁਦਰਤ ਨੇ ਉਹਨੂੰ ਹਾਰਟ ਅਟੈਕ ਕਰਾਤਾ। ਬੜਾ ਇਲਾਜ ਕਰਿਆ, 6 ਡਾਕਟਰ ਸੀ ਘਰ ਦੇ, ਮੌਤ ਦਾ ਇਲਾਜ ਕੋਈ ਨਹੀਂ ਕਰ ਸਕਦਾ। ਵੈਲਿੰਗਟਨ ਹਸਪੀਟਲ ਚਲੇ ਗਏ ਦਿੱਲੀ, ਤੇ ਜਿਸ ਵਕਤ ਉਹਨਾਂ ਦਾ ਮ੍ਰਿਤਕ ਸਰੀਰ ਲੈ ਕੇ ਆਏ ਤਾਂ ਉਹਨਾਂ ਦੇ ਲੜਕੇ ਸੀ, ਉਸ ਵੇਲੇ ਬ੍ਰਿਗੇਡੀਅਰ ਸੀ, ਮੇਜਰ ਜਨਰਲ ਬਣ ਗਏ ਸੀ ਰਜਿੰਦਰ ਸਿੰਘ, ਤੇ ਇੱਕ ਦੂਸਰਾ ਲੜਕਾ ਸੀ ਏਅਰ ਕਮਾਂਡੋਰ ਹਰਮਿੰਦਰ ਸਿੰਘ। ਮੇਰੇ ਕੋਲ ਆ ਕੇ ਕਹਿੰਦੇ, ਅੰਕਲ ਜੀ ਤੁਸੀਂ ਇਹਨਾਂ ਦੇ ਸਰੀਰ ਨੂੰ ਹੱਥ ਲਾਓ, ਇਹਨਾਂ ਦੀ ਰੂਹ ਨੂੰ ਸ਼ਾਂਤੀ ਆਊ। ਮੈਂ ਕਿਉਂ? ਕਹਿੰਦੇ ਤੁਹਾਨੂੰ ਯਾਦ ਕਰਦੇ ਸੀ ਅੰਤ ਸਮੇਂ। ਮੈਂ ਕਿਹਾ ਅੱਛਾ, ਤੁਸੀਂ ਮੈਨੂੰ ਐਂ ਦੱਸੋ ਵੀ ਇਹਨਾਂ ਦਾ ਅੰਤ ਸਮਾਂ ਕਿਵੇਂ ਆਇਆ? ਕਿਉਂ ਇਹਨਾਂ ਨੇ ਨਾਨਕ ਮਤਾ ਸਾਹਿਬ ਦੀ ਸੇਵਾ ਕਰੀ ਹੈ, ਮਹਾਂਪੁਰਸ਼ਾਂ ਦੀ ਬਹੁਤ ਸੇਵਾ ਕਰੀ ਹੈ, ਮਹਾਂਪੁਰਸ਼ ਪ੍ਰਸੰਨ ਸੀ ਇਹਦੇ ਉੱਤੇ। ਕਹਿਣ ਲੱਗੇ ਅੰਕਲ ਜੀ ਅਸੀਂ ਐਂ ਖੜੇ ਸੀ ਹਸਪਤਾਲ 'ਚ, ਸਾਰੇ ਇਹ ਚੁੱਪ ਕਰ ਗਏ। ਕਹਿੰਦੇ ਸਾਡੇ ਚਾਚਾ ਜੀ ਡਾਕਟਰ ਮੁਨਸ਼ੀ ਸਿੰਘ, ਉਹ ਕਹਿਣ ਲੱਗੇ ਲਾਲ ਸਿੰਘ ਆ ਸਾਨੂੰ ਪਛਾਣਦਾ ਹੈ? ਕਹਿੰਦੇ ਨੇਤਰ ਖੋਲ ਕੇ ਸਾਡੇ ਸਾਰਿਆਂ ਦੇ ਨਾਂ ਲੈ ਤੇ ਵੀ ਆਹ ਫਲਾਣਾ ਖੜਾ, ਫਲਾਣਾ ਖੜਾ। ਕਹਿੰਦੇ ਤੂੰ ਚੁੱਪ ਕਰ ਗਿਆ। ਕਹਿੰਦੇ ਵੀ ਮੇਰੇ ਮਨ 'ਚ ਕੋਈ ਬਹੁਤ ਆਨੰਦ ਆ ਰਿਹਾ, ਬਹੁਤ ਮੈਨੂੰ ਸਵਾਦ ਆ ਰਿਹਾ ਅੰਦਰੋਂ, ਜਿਹੜਾ ਕਦੇ ਦੇਖਿਆ ਹੀ ਨਹੀਂ। ਮੈਨੂੰ ਬੁਲਾਓ ਨਾ, ਮੇਰਾ ਉਹ ਰਸ ਟੁੱਟਦਾ। ਕਹਿੰਦੇ ਅਸੀਂ ਖੜੇ ਰਹੇ, ਖੜੇ ਜਦ 15-20 ਮਿੰਟ ਹੋਏ, ਕਹਿੰਦੇ ਨੇਤਰ ਖੋਲ ਲਏ। ਕਹਿੰਦੇ ਲਓ ਬਈ ਆਓ ਆ ਗਏ ਗੁਰੂ ਨਾਨਕ ਸਾਹਿਬ, ਬੋਲ ਗੁਰੂ ਨਾਨਕ ਦੇਵ ਕੀ ਜੈ, ਬੋਲ ਗੁਰੂ ਅੰਗਦ ਸਾਹਿਬ ਕੀ ਜੈ, ਦਸਾਂ ਪਾਤਸ਼ਾਹੀਆਂ ਦੀ ਜੈ ਬੁਲਾ ਕੇ ਕਹਿੰਦੇ ਹੱਸਣ ਖੁਸ਼ ਤੇ ਸਾਨੂੰ ਫਤਿਹ ਬੁਲਾਤੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਬਈ ਮੈਂ ਤਾਂ ਚੱਲਿਆ ਹੁਣ, ਗੁਰੂ ਨਾਨਕ ਸਾਹਿਬ ਮੈਨੂੰ ਲੈਣ ਆ ਗਏ। ਕਹਿੰਦੇ ਇੱਕ ਹੱਥ ਇੱਧਰ ਰੱਖ ਲਿਆ, ਇੱਕ ਇੱਧਰ ਰੱਖ ਲਿਆ, ਜੋਗੀਆਂ ਵਾਂਗਣ ਸਰੀਰ ਛੱਡਤਾ ਇੱਕ ਕਰਨਲ ਨੇ। ਤੇ ਲੈਣ ਕੌਣ ਆਏ? ਗੁਰੂ ਨਾਨਕ ਸਾਹਿਬ। ਕਿਉਂ? ਨਾਨਕ ਮਤੇ ਦੀ ਸੇਵਾ ਕਰੀ ਸੀ, ਰੀਠਾ ਸਾਹਿਬ ਦੀ ਸੇਵਾ ਕਰੀ ਸੀ ਉਹਨਾਂ ਨੇ, ਤੇ 31 ਵਿੱਘੇ ਜ਼ਮੀਨ ਆਲੇ ਦੁਆਲੇ ਦੀ ਮੁੱਲ ਲੈ ਕੇ ਦਿੱਤੀ। ਉੱਥੇ ਖੜਨ ਨੂੰ ਸੰਗਤਾਂ ਨੂੰ ਥਾਂ ਨਹੀਂ ਸੀਗਾ, ਪਹਾੜੀਆਂ ਨੇ ਪਾਣੀ ਛੱਡਤਾ, ਰਾਤ ਨੂੰ ਕਿਤੇ ਬੈਠਣ ਨੂੰ ਸਾਨੂੰ ਥਾਂ ਨਾ ਲੱਭੇ। ਬਾਗੇਸ਼ਰ ਦਾ ਗੁਰਦੁਆਰਾ ਗੁੰਮ ਹੁੰਦਾ ਕਢਾਇਆ, ਅਲਮੋੜੇ ਦਾ ਗੁਰਦੁਆਰਾ ਕਢਾਇਆ। ਜਿਹੜਾ ਸੇਵਾ ਕਰਦਾ ਹੈ ਉਹਦੀ ਸੇਵਾ ਬਿਰਥੀ ਨਹੀਂ ਜਾਇਆ ਕਰਦੀ। ਗੁਰ ਸੇਵਾ ਤੇ ਪਾਈਐ ਮਾਨ। ਗੁਰੂ ਨਾਨਕ ਲੈਣ ਆਏ ਨਾ, ਫਿਰ ਨਿਭਾ ਦਿੱਤੀ ਨਾ ਗੁਰੂ ਨਾਨਕ ਪਾਤਸ਼ਾਹ। ਸੋ ਭਾਗ ਸਿੰਘ ਦੀ ਮਾਤਾ ਜਦ ਦਰਗਾਹ 'ਚ ਗਈ, ਬਾਬਾ ਜੀ ਕਹਿੰਦੇ ਠਹਿਰੋ, ਉਹ ਆ ਜਾਏਗੀ, ਗਲਤੀ ਨਾਲ ਲੈ ਗਏ ਨੇ। ਉੱਥੇ ਜਦ ਧਰਮਰਾਜ ਦੇ ਪੇਸ਼ ਕਰੀ, ਧਰਮਰਾਜ ਕਹਿੰਦਾ ਇਹ ਤਾਂ ਗੁਰੂ ਨਾਨਕ ਦੀ ਹੈ ਭਾਈ, ਇਹਨੂੰ ਕਿਉਂ ਲੈ ਕੇ ਆਇਆ? ਆਪਣੀਆਂ ਕਿਤਾਬਾਂ 'ਚ ਤਾਂ ਇਹਦਾ ਨਾਂ ਹੀ ਨਹੀਂ ਹੈ, ਜਾਓ ਵਾਪਸ ਕਰੋ। ਉਹ ਮਾਤਾ ਜਦੋਂ ਜਿਉਂਦੀ ਹੋ ਗਈ, ਬਾਬਾ ਜੀ ਕੋਲ ਲੈ ਆਏ। ਕਹਿੰਦੇ ਮਾਤਾ ਸੁਣਾ ਕਿਵੇਂ ਹੋਈ? ਕਹਿੰਦੀ ਬਾਬਾ ਜੀ ਉਹ ਤਾਂ ਬਹੁਤ ਪਛਤਾਏ ਮੈਨੂੰ ਲਿਜਾ ਕੇ, ਤੁਹਾਡੀ ਕਿਰਪਾ ਹੋ ਗਈ ਤੇ ਉਹਨਾਂ ਨੇ ਤਾਂ ਮੇਰਾ ਸਤਿਕਾਰ ਕਰਿਆ। ਸਾਧ ਕੈ ਸੰਗ ਧਰਮ ਰਾਏ ਕਰੇ ਸੇਵਾ। ਤੇ ਕਹਿੰਦੀ ਮੈਂ ਫਿਰ ਕਿਹਾ ਮੈਨੂੰ ਗੁਰੂ ਨਾਨਕ ਦੀ ਦਰਗਾਹ ਦਾ ਦਿਖਾ ਦਿਓ, ਹੁਣ ਲੈ ਕੇ ਤਾਂ ਆਏ।
ਕਹਿੰਦੇ ਮੈਨੂੰ ਜਦ ਉੱਥੇ ਲੈ ਕੇ ਗਏ, ਕਹਿੰਦੇ ਬੀਬੀ ਤੇਰੇ ਤਾਂ 7 ਸਾਲ ਅਜੇ ਰਹਿੰਦੇ ਨੇ, ਤੇਰਾ ਨਾਂ ਹੈ ਸਾਡੇ ਰਜਿਸਟਰ 'ਚ ਲਿਖਿਆ ਹੋਇਆ, ਜਿਹੜੇ ਅੰਮ੍ਰਿਤ ਛਕਦੇ ਨੇ ਨਾ, ਇਹਨਾਂ ਦਾ ਨਾਂ ਗੁਰੂ ਦੇ ਰਜਿਸਟਰ 'ਚ ਚੜ੍ਹ ਜਾਂਦਾ। ਜੇ ਭਲਾ ਗੁਰੂ ਦੇ ਵਿੱਚੋਂ ਨਿਕਲਣਾ ਸ਼ਰਾਬ ਦੀ ਬੋਤਲ ਪਿਆਰੀ ਕਰਕੇ, ਫਿਰ ਉਹਦੇ ਨਾਲ ਮੰਦ ਭਾਗਾ ਕੌਣ ਹੈ ਦੁਨੀਆ ਦੇ ਅੰਦਰ? ਸੰਸਾਰ 'ਚ ਤਾਂ ਰਹਿਣਾ ਨਹੀਂ, ਜਾਣਾ, ਕਿਉਂ ਵਿਸ਼ੇ ਵਿਕਾਰਾਂ 'ਚ ਪੈ ਕੇ ਗੁਰੂ ਦੇ ਨਾਂ ਕਟਾਉਂਦੇ ਹੋ ਰਜਿਸਟਰ 'ਚੋਂ? ਸੋ ਇਸ ਤਰ੍ਹਾਂ ਦੇ ਨਾਲ ਇਹ ਕਹਿਣ ਲੱਗਿਆ। ਫਿਰ ਮੈਂ ਜਦ ਰਾਜੀ ਹੋ ਗਿਆ, ਰਾਮ ਗੋਪਾਲ ਕਹਿਣ ਲੱਗਿਆ, ਮੈਂ ਸੰਤ ਮਹਾਰਾਜ ਕੋਲ ਗਿਆ, ਜਾ ਕੇ ਬੇਨਤੀ ਕਰੀ ਕਿ ਮਹਾਰਾਜ ਤੁਸੀਂ ਮੇਰੀ ਦਰਗਾਹ ਦੇ ਵਿੱਚ ਸਹਾਇਤਾ ਕਰੀ ਤੇ ਮੈਂ ਸਾਰੀ ਜ਼ਮੀਨ ਆਪ ਦੇ ਚਰਨਾਂ 'ਚ ਅਰਪਣ ਕਰਦਾ। ਮਹਾਰਾਜ ਕਹਿੰਦੇ ਕਿੰਨੀ ਜ਼ਮੀਨ ਹੈ? ਕਹਿੰਦੇ ਜੀ 25 ਵਿੱਘੇ, ਬਾਗ ਲੱਗਿਆ ਹੋਇਆ। ਮਹਾਰਾਜ ਕਹਿੰਦੇ ਛੋਟੇ ਸੰਤਾਂ ਨੂੰ ਮਿਲਣਾ। ਛੋਟੇ ਮਹਾਰਾਜ ਜੀ ਕੋਲ ਚਲੇ ਗਏ। ਉਹ ਕਹਿੰਦੇ ਲੈ ਬਈ ਲਾਲਾ ਗੱਲ ਸੁਣ, ਤੇਰੀ ਗੱਲ ਸੁਣ ਲਈ ਅਸੀਂ ਸਾਰੀ, ਜ਼ਮੀਨ ਤਾਂ ਨਹੀਂ ਸਾਡੇ ਸਿੰਘਾਂ ਨੇ ਵਾਹੁਣੀ ਉੱਥੇ ਜਾ ਕੇ, ਤੇ ਅਸੀਂ ਮੁੱਲ ਪਾ ਦਿੰਦੇ ਹਾਂ, ਜਾਂ ਤੂੰ ਪਾ ਦੇ ਜਾਂ ਅਸੀਂ ਪਾ ਦਿੰਦੇ ਹਾਂ। ਕਹਿੰਦਾ ਬਾਬਾ ਜੀ ਤੁਸੀਂ ਉਹ ਮੁੱਲ ਪਾ ਦਿਓ। ਕਹਿੰਦੇ ਫਿਰ ਐਂ ਕਰੋ, ਬੋਲੀ ਨਾ ਤੂੰ, ਜੇ ਕਹੇ ਜ਼ਿਆਦੇ ਹੈ ਜੀ ਘੱਟ ਹੈ। ਕਹਿੰਦੇ ਨਹੀਂ। ਕਹਿੰਦੇ ਸਾਰੀ ਤੇਰੀ ਜ਼ਮੀਨ ਦਾ ਮੁੱਲ 2500 ਰੁਪਈਆ, ਸਣੇ ਅੰਬਾਂ ਦੇ ਦਰਖਤਾਂ ਦੇ, ਸਣੇ ਨਿੰਬੂਆਂ ਦੇ, ਸਣੇ ਕੋਠੇ ਦੇ, ਸਭ ਕਾਦੇ ਦੇ। ਚੁੱਪ ਕਰ ਗਿਆ। ਹੁਣ ਪਹਿਲਾਂ ਕਹਿ ਚੁੱਕਿਆ ਸੀ ਜ਼ਮੀਨ ਦਾ ਮੁੱਲ ਤਾਂ ਸੀ ਬੇਅੰਤ, ਤੇ ਸਾਡਾ ਖੂਹ ਲੱਗਦਾ ਸੀ ਨਾਲ, ਕਿੰਨੀਆਂ ਲੱਖਾਂ ਰੁਪਏ ਦੇ ਏਕੜ ਸੀ। ਉਹਨੇ ਰੁਪਈਏ ਦੇ ਤੇ ਕਹਿਣ ਲੱਗਿਆ ਵੀ ਮੈਂ ਹੁਣ ਦੱਸੋ ਭਗਵਾਨ ਮੰਨਾਂ ਕੀ ਮੰਨਾਂ, ਮੈਨੂੰ ਜਿਨ੍ਹਾਂ ਨੂੰ ਮੈਂ ਮੰਨਦਾ ਸੀ ਉਹਨਾਂ ਨੇ ਤਾਂ ਛਡਾਇਆ ਨਹੀਂ ਤੇ ਇਹਨਾਂ ਨੇ ਛਡਾ ਦਿੱਤਾ। ਸੋ ਸੰਤ ਮਰਿਆ ਹੋਇਆਂ ਤੇ ਵੀ ਕਿਰਪਾ ਕਰਦੇ ਨੇ।